ਸੰਦੀਪ ਸਿੰਘ ਜੀ ਪਿੰਡ ਖੁੰਡੇ ਲਾਲ ਰਾਤ ਕੀ ਘਟਨਾ ਲਾਪਰੀ ਪਿੰਡ ਚ ਰਾਤ ਜੀ ਇਹ ਬੰਦੇ ਆਪਣੇ ਪਰਾਲੀ ਦਾ ਕੰਮ ਕਰ ਰਹੇ ਜੀ ਪਰਾਲੀ ਕਿਹੜੇ ਬੰਦੇ ਆਕਾਸ਼ਦੀਪ ਕੁਲਦੀਪ ਜੀ ਕੀ ਘਟਨਾ ਵਾਪਰੀ ਜੀ ਇਹਨਾਂ ਨੇ ਜੀ ਜਦੋਂ ਟਰਾਲਾ ਲੋਡ ਕਰਕੇ ਫੈਕਟਰੀ ਜਾ ਰਹੇ ਸੀਗੇ ਕੀ ਪਾ ਰਹੇ ਸੀ ਟਰਾਲੇ ਚ ਪਰਾਲੀ ਦੀਆਂ ਇਕੱਠਾਂ ਜੀ ਕੀ ਹੋ ਗਿਆ ਜੀ ਅੱਗੇ ਜਦੋਂ ਇਹ ਲੋਡ ਕਰਕੇ ਜਾ ਰਹੇ ਸੀ ਜੀ ਖੁੰਨਕਲਾ ਰੋਡ ਤੋਂ ਚੁਬੜਾ ਰੋਡ ਚੜ੍ਹ ਰਹੇ ਸੀਗੇ ਰਸਤੇ ਜੀ ਜਦੋਂ ਟਰਾਲਾ ਢਗਾਉਣ ਲੱਗੇ ਤਾਰਾਂ ਤੇ ਥੱਲੋ ਦੀ ਜੀ ਉਤਾ ਟੁੱਟਣ ਕਾਰਨ ਟਰਾਲੇ ਉੱਪਰ ਡਿੱਗ ਕੇ ਕਰੰਟ ਲੱਗ ਗਿਆ ਜੀ ਕੀ ਹੋਇਆ ਜੀ ਕਰੰਟ ਲੱਗਣ ਤੋਂ ਬਾਅਦ ਕਰੰਟ ਲੱਗਣ ਤੋਂ ਬਾਅਦ ਜਿਹੜਾ ਹੈਗਾ ਜੀ ਆਕਾਸ਼ਦੀਪ ਜੀ ਉਹਦੀ ਤਾਂ ਉੱਥੇ ਕਰੰਟ ਤੇ ਵਿਚਾਰੇ ਦੀ ਮੌਤ ਹੋ ਗਈ ਕਿੰਨੀ ਉਮਰ ਸੀ ਵੀਰ ਜੀ ਉਹਦੀ 21 ਸਾਲ ਜੀ ਪਰਿਵਾਰ ਚ ਕਮਾਉਣ ਵਾਲਾ ਕੌਣ ਉਹਦੇ ਹੋਰ ਆਕਾਸ਼ਦੀਪ ਭਾਈ ਇੱਕੋ ਦਾ ਛੋਟਾ ਭਾਈ ਦੋ ਹੀ ਜਾਣੇ ਜੀ ਤੇ ਦੋ ਭੈਣਾਂ ਆਂ ਕਮਾਈ ਦਾ ਕੀ ਸਾਧਨ ਹੈ ਪਰਿਵਾਰ ਦਾ ਗਰੀਬ ਗਰੀਬ ਪਰਿਵਾਰ ਆ ਇਹ ਦਿਹਾੜੀ ਤੋਂ ਆ ਕਰਦਾ ਜਿਹੜੇ ਜ਼ਖਮੀ ਆ ਉਹਦੀ ਹਾਲਤ ਕਿਹੋ ਜੀ ਯਾਰ ਜਖਮੀ ਦੀ ਵੀ ਹਾਲਤ ਥੋੜੀ ਜੀ ਸੀਰੀਅਸ ਸੀ ਉਹਨੂੰ ਲਿਆ ਕੇ ਪ੍ਰਾਈਵੇਟ ਹਸਪੀਟਲ ਪੁੱਲਰ ਦੇ ਵਿੱਚ ਮੁਕਸਰ ਦਾਖਲ ਕਰਾਇਆ ਗਿਆ ਘਟਨਾ ਕਿੰਨੇ ਵਜੇ ਵਾਪਰੀ ਯਾਰ 8:40 ਮਿੰਟ ਤੱਕ ਪੁਲਿਸ ਵਗੈਰਾ ਆਈ ਕੋਈ ਤੁਹਾਡੇ ਕੋਲ ਹਾਂਜੀ ਸਵੇਰ ਆਈ ਸੀ ਕੀ ਮੰਗ ਕਰਦੇ ਹੋ ਸਰਕਾਰ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਜੀ ਵੀ ਗਰਵੀਰ ਪਰਿਵਾਰਾਂ ਨੂੰ ਦੀ ਮਦਦ ਕੀਤੀ ਜਾਵੇ ਮਜ਼ਦੂਰੀ ਕਰਦੇ ਸਾਡੇ ਖੇਤ ਮਜ਼ਦੂਰ ਕੱਲ ਜੋ ਗੱਠਾਂ ਦੇ ਕੰਮ ਕਰਦੇ ਸੀ ਟਰਾਲਾਂ ਦੇ ਭਰਦੇ ਸੀ ਤਾਂ ਜਦੋਂ ਉਹ ਟਰਾਲਾ ਭਰ ਕੇ ਸੜਕ ਤੇ ਚੜਨ ਲੱਗੇ ਤਾਂ ਉਹ ਟਰਾਲਾ ਜਿਹੜਾ ਟਰੈਕਟਰ ਸੀ ਉਹ ਚੱਕ ਅੱਗੋਂ ਚੱਕਿਆ ਗਿਆ ਜਿਹਦਾ ਕਾਰਨ ਕਰਕੇ ਉਹ ਖਤਰੇ 'ਚ ਖਾਲੇ ਚ ਟਿਕਨ ਦੀ ਸੀਗਾ ਤਾਂ ਉਹਨਾਂ ਨੇ ਬੱਚਿਆਂ ਨੇ ਉਸ ਜਿਹੜਾ ਟਰੈਕਟਰ ਸੀਗਾ ਉਹਨੂੰ ਬਾਹਰ ਕੱਢਣ ਵਾਸਤੇ ਜਦੋਂ ਅੱਗੇ ਸੰਗਲ ਪਾ ਕੇ ਬਾਹਰ ਖਿੱਚਿਆ ਤੇ ਪਿੱਛੋਂ ਜਿਹੜੀ ਲਾਈਟ ਸੀ ਉਹਦੀ ਤਾਰ ਟੁੱਟ ਗਈ ਤਾਰ ਟੁੱਟ ਕੇ ਤੇ ਉਹ ਖੰਭੇ ਦੇ ਉੱਤੇ ਡਿੱਗ ਪਈ ਜਿਹਦੇ ਕਾਰਨ ਕਰਕੇ ਉੱਥੇ ਇੱਕ ਸਾਡੇ ਬੱਚੇ ਦੀ ਮੌਤ ਹੋ ਗਈ ਦੂਜੇ 2-3 ਚਲਾ ਕੇ ਮਾਰੇ ਇੱਕ ਕਾਫੀ ਜ਼ਖਮੀ ਸੀਗਾ ਜਿਹਨੂੰ ਉਹ ਤਿਆਖਲ ਵੀ ਕਰਾਇਆ ਟਰਾਲੇ ਵਗੈਰਾ ਕਿਤੇ ਸੀ ਇਹ ਉਹ ਟਰਾਲੇ ਮਜ਼ਦੂਰਾਂ ਦੇ ਸੀਗੇ ਜੀ ਮਜ਼ਦੂਰਾਂ ਨੇ ਵਿਚਾਰਾਂ ਨੇ ਹੁਣ ਜਿੰਨਾ ਰੋਜ਼ਗਾਰ ਹੈ ਨਹੀਂ ਕੋਈ ਉਹਨਾਂ ਕੋਲੇ ਹੋਰ ਧੰਦਾ ਹੈ ਨਹੀਂ ਤੇ ਇਸ ਕਰਕੇ ਹੁਣ ਸਾਰੇ ਮਜ਼ਦੂਰ ਇਸੇ ਮਿਹਨਤ ਮਜ਼ਦੂਰੀ ਤੇ ਲੱਗੇ ਹੋਏ ਆ ਕਿਉਂਕਿ ਸਾਡੇ ਕੋਲੇ ਹੋਰ ਕੋਈ ਧੰਦਾ ਹੈ ਨਹੀਂ ਪਰਿਵਾਰ ਦੀ ਹਾਲ ਕੀ ਹੋ ਜੀ ਅੰਦਰ ਤੱਕ ਮਜ਼ਦੂਰਾਂ ਦੀ ਤੁਹਾਨੂੰ ਪਤਾ ਹੀ ਆ ਬਹੁਤ ਬੁਰੀ ਹਾਲਤ ਆ ਇਸ ਪਰਿਵਾਰ ਦੀ ਵੀ ਹਲਥ ਬਹੁਤ ਨਾਜ਼ੁਕ ਆ ਬਹੁਤ ਮਾੜੀ ਆ ਕੀ ਅਪੀਲ ਕਰਨੀ ਚਾਹੋਗੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਘੱਟੋ ਘੱਟ ਜੇ ਅਸੀਂ ਉਸ ਕਿ ਸੜ ਗਿਆ ਹੋਇਆ ਜੀਬ ਵਾਪਸ ਨਹੀਂ ਕਰਾ ਸਕਦੇ ਤਾਂ ਉਸ ਪਰਿਵਾਰ ਨੂੰ ਜਿਉਂਦੇ ਰਹਿਣ ਵਾਸਤੇ ਕਿਉਂਕਿ ਪਿੱਛੇ ਹੁਣ ਜਿੰਨਾ ਪਰਿਵਾਰ ਨੇ ਸੰਤਾਪ ਚੜੜਾ ਉਹਨੂੰ ਜਿਉਂਦਾ ਰੱਖਣ ਵਾਸਤੇ ਉਸ ਪਰਿਵਾਰ ਨੂੰ ਮਾਵਦਾ ਦਿੱਤਾ ਜਾਵੇ ਤੇ ਉਸ ਪਰਿਵਾਰ ਦੀ ਮਦਦ ਕੀਤੀ ਜਾਵੇ